DAP ਖਾਦ ਨੂੰ ਲੈ ਕੇ ਇੱਕ ਵਾਰੀ ਫੇਰ ਜਿਹੜਾ ਕਿਤੇ ਨਾ ਕਿਤੇ ਮਾਮਲਾ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ Punjab ਇੱਕ ਖੇਤੀ ਪ੍ਰਧਾਨ ਸੂਬਾ ਹੈਗਾ ਔਰ ਉਸੇ ਦੇ ਚਲਦਿਆਂ Punjab ਸਰਕਾਰ ਲਗਾਤਾਰ ਜਿਹੜੀ ਹੈ, ਜਿਹੜੀਆਂ ਖਾਦਾਂ Punjab ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੀ ਟੈਸਟਿੰਗ ਵੀ ਲਗਾਤਾਰ ਕਰਦੀ ਰਹਿੰਦੀ ਤਾਂ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਆਵੇ। ਪਰ DAP ਦੇ ਕੁਝ ਸੈਂਪਲਸ ਫੇਲ ਹੋਣ ਕਾਰਨ ਇੱਕ ਵਾਰੀ ਫੇਰ ਜਿਹੜੀ ਹੈ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਉਹ ਜ਼ਰੂਰ ਵੱਧ ਗਈ ਹੈ। ਉਹ ਸੈਂਪਲਸ ਕਿਸ ਤਰੀਕੇ ਨਾਲ ਫੇਲ ਹੋਏ, ਕਿੰਨੇ ਸੈਂਪਲ ਕਿੱਥੋਂ ਲਿੱਤੇ ਗਏ, ਜਾਂ ਫਿਰ ਕਹਿ ਲਈਏ ਕਿ ਕੀ ਘਾਟਾ ਵਾਧਾ ਸੀਗਾ ਔਰ ਉਹਨਾਂ ਕੰਪਨੀਆਂ ਦੇ ਉੱਤੇ ਜਿਨ੍ਹਾਂ ਦੀ ਉਹ ਖਾਦ ਸੀਗੀ ਉਹਨਾਂ ਤੇ ਕੀ ਕਾਰਵਾਈ ਹੋਏਗੀ, ਇਸ ਬਾਬਤ ਸਾਡੇ ਨਾਲ ਗੱਲ ਕਰਨ ਦੇ ਡਾਇਰੈਕਟਰ ਐਗਰੀਕਲਚਰ Punjab ਸਰਕਾਰ ਦੇ ਜਸਵੰਤ ਸਿੰਘ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਅ, ਜਸਵੰਤ ਸਿੰਘ ਜੀ, ਕਿੱਦਾਂ ਦੇਖਿਆ ਜਾਵੇ, ਕਿਉਂਕਿ DAP ਖਾਦ ਦੀ ਅ, ਜਿਹੜੀ ਮੰਗ ਹੈ ਖਾਸ ਕਰਕੇ ਉਹ Punjab ਦੇ ਵਿੱਚ ਕਾਫੀ ਜ਼ਿਆਦਾ ਹੈਗੀ ਆ ਔਰ ਹਾਲੇ ਤਾਂ ਫਿਲਹਾਲ ਨਹੀਂ, ਪਰ ਅਗਲੇ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਜਿਹੜੀ ਹੈ DAP ਦੀ ਖਾਦ ਦੀ ਮੰਗ ਕਾਫੀ ਵੱਧ ਜਾਏਗੀ, ਪਰ ਸੈਂਪਲ ਫੇਲ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਇਹ ਕਿਸ ਤਰੀਕੇ ਨਾਲ ਪੂਰਾ ਮਾਮਲਾ ਕੀ ਹੈ, ਕਿੰਨੇ ਕੁ ਸੈਂਪਲ ਭਰੇ ਗਏ ਸੀ ਔਰ ਕਿੱਥੋਂ ਫੇਲ ਹੋਏ?
ਅ, ਜਿਹੜੇ DAP ਦੇ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਅ, ਜਿਹੜੀ ਸਾਡੀ ਅ, ਖਰੀਫ ਦੇ ਵਿੱਚ ਜਿਹੜੀ DAP ਦੀ ਮੰਗ ਹੈ ਉਹ ਸਾਡੀ ਸਾਢੇ ਤਿੰਨ ਲੱਖ ਮੈਟ੍ਰਿਕ ਟਨ ਦੇ ਆਸ-ਪਾਸ ਹੈ ਤੇ ਰੱਬੀ ਦੇ ਵਿੱਚ ਜਿਹੜੀ ਹੈਗੀ ਆ ਉਹ ਸਾਢੇ ਪੰਜ ਲੱਖ ਦੇ ਆਸ-ਪਾਸ ਜਿਹੜੀ ਹੈਗੀ ਆ ਉਹ Punjab ਦੇ ਵਿੱਚ ਖਪਤ ਹੈਗੀ ਆ DAP ਦੀ। ਤੇ ਇਸੇ ਤਰਜ਼ ਦੇ ਉੱਤੇ ਜਿਹੜਾ ਹੈਗਾ ਹੁਣ ਜਿਹੜੀ DAP ਜਿਹੜੀ Punjab ਦੇ ਵਿੱਚ ਆ ਰਹੀ ਹੈ ਉਹ ਉਹ DAP ਮੋਸਟਲੀ ਜਿਹੜੀ ਹੈ ਉਹ ਅੱਗੇ ਰੱਬੀ ਦੇ ਸੀਜ਼ਨ ਦੇ ਵਿੱਚ ਵਰਤੀ ਜਾਣੀ ਹੈ।
ਜੀ।
ਤੇ ਇਹ ਜਿਹੜਾ ਦੋ ਮਹੀਨੇ ਦਾ ਜਿਹੜਾ ਸਮਾਂ ਹੁੰਦਾ ਉਹ ਪ੍ਰੀ ਪੋਜੀਸ਼ਨਿੰਗ ਵਾਲਾ ਹੁੰਦਾ ਹੈਗਾ ਤੇ ਇਸ ਲਈ ਮਈ ਮਹੀਨੇ ਦੇ ਵਿੱਚ ਜਿਹੜੀ DAP ਹੈ ਉਹ ਦੋ ਕੰਪਨੀਆਂ ਨੇ, ਮੱਧਿਆ ਭਾਰਤ ਤੇ ਕ੍ਰਿਸ਼ਨਾ ਫੌਸਕੈਮ ਉਹਨਾਂ ਵੱਲੋਂ ਸਪਲਾਈ ਕੀਤੀ ਗਈ।
ਜੀ,
ਤੇ ਸਾਨੂੰ ਅ, ਜਿਹੜੇ ਸਾਡੇ ਚੀਫ ਐਗਰੀਕਲਚਰ ਆਫੀਸਰ ਮੋਹਾਲੀ ਗੁਰਮੇਲ ਸਿੰਘ ਜੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਅ, ਸ਼ੱਕ ਹੋਇਆ ਕਿ ਅ, ਕਿ ਕੋਈ ਨਾ ਕੋਈ ਇਹਦਾ ਜਿਹੜਾ ਅ, ਵੀ ਇਹ ਗੈਰ ਮਿਆਰੀ ਹੋ ਸਕਦੀ ਹੈ। ਉਹਨਾਂ ਨੇ ਇੱਕ ਸੁਸਾਇਟੀ ਦੇ ਵਿੱਚੋਂ ਸੈਂਪਲ ਲਿਆ, ਉਸ ਜਿਹੜਾ ਸੈਂਪਲ ਸੀ ਉਹ ਲੈਬ ਦੇ ਵਿੱਚ ਗਿਆ ਤੇ ਲੈਬ ਦੇ ਵਿੱਚ ਉਹ ਸੈਂਪਲ ਜਿਹੜਾ ਹੈ ਉਹ ਫੇਲ ਪਾਇਆ ਗਿਆ। ਉਸੇ ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਨੇ ਜਿਹੜੀ ਹੈਗੀ ਆ ਹੋਰ ਸੈਂਪਲਿੰਗ ਕੀਤੀ। ਮੋਹਾਲੀ ਦੇ ਵਿੱਚ ਸੱਤ ਸੈਂਪਲ ਹੋਰ ਲਏ ਗਏ ਤੇ ਉਹ ਸਾਰੇ ਦੇ ਸਾਰੇ ਜਿਹੜੇ ਹੈ ਉਹ ਫੇਲ ਪਾਏ ਗਏ। ਇਸੇ ਤਰਜ਼ ਦੇ ਉੱਤੇ ਫਿਰ ਇਹ ਸਾਰਾ ਮਾਮਲਾ ਮਾਨਯੋਗ ਮੰਤਰੀ ਅ, ਖੇਤੀਬਾੜੀ ਮੰਤਰੀ ਜੀ ਦੇ ਧਿਆਨ ਚ ਲਿਆਂਦਾ ਗਿਆ। ਉਹਨਾਂ ਵੱਲੋਂ ਸਾਨੂੰ ਆਦੇਸ਼ ਦਿੱਤੇ ਗਏ ਕਿ ਸਾਰੇ ਜਿਹੜੇ ਹੈਗੇ ਨੇ ਇੰਟੈਂਸਿਵ ਸੈਂਪਲਿੰਗ ਕੀਤੀ ਜਾਵੇ। ਉਸੇ ਤਰਜ਼ ਦੇ ਉੱਤੇ ਫਿਰ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਮੋਹਾਲੀ ਹੋ ਗਿਆ, ludhiana, ਤਰਨਤਾਰਨ, ਐਸਬੀਐਸ ਨਗਰ, ਫਤਿਹਗੜ੍ਹ ਸਾਹਿਬ, ਰੂਪਨਗਰ, ਮੁਕਤਸਰ ਸਾਹਿਬ, ਸ਼- ਸੰਗਰੂਰ, ਪਟਿਆਲਾ, ਹੁਸ਼ਿਆਰਪੁਰ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੈਂਪਲਿੰਗ ਕਰਵਾਈ ਗਈ, ਜਿਹਦੇ 'ਚ ਟੋਟਲ ਇਹਨਾਂ ਕੰਪਨੀਆਂ ਦੇ ਇਕਤਾਲੀ ਸੈਂਪਲ ਜਿਹੜੇ ਹੈਗੇ ਨੇ ਉਹ ਇਕੱਠੇ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਪੱਚੀ ਸੈਂਪਲ ਜਿਹੜੇ ਹੈ ਉਹ ਫੇਲ ਪਾਏ ਗਏ ਨੇ।
ਤੇ ਇਹਨਾਂ ਅ, ਕੰਪਨੀਆਂ ਦੇ ਉੱਤੇ ਅਸੀਂ ਫੌਰੀ ਐਕਸ਼ਨ ਲੈਂਦੇ ਹੋਏ ਜਿਹੜਾ ਸਾਡਾ ਫਰਟੀਲਾਈਜ਼ਰ ਕੰਟਰੋਲ ਆਰਡਰ ਉੱਨੀ ਸੌ ਪਚਾਸੀ ਆ, ਉਹਦੇ ਤਹਿਤ ਇਹਨਾਂ ਕੰਪਨੀਆਂ ਦਾ ਲਾਇਸੈਂਸ ਤੁਰੰਤ ਜਿਹੜਾ ਹੈਗਾ ਉਹ ਰੱਦ ਕਰ ਦਿੱਤਾ ਗਿਆ। ਤੇ ਇਸ ਸਬੰਧ ਦੇ ਵਿੱਚ ਗਵਰਨਮੈਂਟ ਆਫ india ਨੂੰ ਵੀ ਅਸੀਂ ਪੱਤਰ ਲਿਖ ਦਿੱਤਾ ਹੈ। ਤੇ ਇਹ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਹੈਗੀ ਆ ਉਹ ਮਾਰਕਫੈਡ ਦੇ ਥਰੂ ਜਿਹੜੀ ਹੈਗੀ ਆ ਸੁਸਾਇਟੀਆਂ ਨੂੰ ਕੀਤੀ ਗਈ ਸੀ, ਤੇ ਇਸ ਦੇ ਲਈ ਅਸੀਂ ਮਾਰਕਫੈਡ ਨੂੰ ਵੀ ਪੱਤਰ ਲਿਖ ਕੇ ਜਾਣੂ ਕਰਵਾ ਦਿੱਤਾ।
ਇਸ ਦੇ ਵਿੱਚ ਅ, ਜਸਵੰਤ ਸਿੰਘ ਜੀ, ਕਿ ਜਿਹੜੇ ਮਾਰਕਫੈਡ ਦਾ ਜ਼ਿਕਰ ਆਪਾਂ ਕੀਤਾ ਹੈ, ਮਾਰਕਫੈਡ ਦਾ ਇਸ ਦੇ ਵਿੱਚ ਮੁੱਖ ਰੋਲ ਕੀ ਰਹਿੰਦਾ ਹੈ? ਕਿਸ ਤਰੀਕੇ ਨਾਲ ਮਾਰਕਫੈਡ ਜਿਹੜੀ ਹੈ, ਕਿਉਂਕਿ ਜਿੱਥੇ ਤੱਕ ਅ, ਆਮ ਕਿਸਾਨ ਨੂੰ ਵੀ ਇਹ ਪਤਾ ਹੈਗਾ ਹੈ, ਜਿਹੜੀ ਸਾਰੀ ਸਪਲਾਈ ਹੁੰਦੀ ਹੈ ਇਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਨਾਲ ਜਿਹੜੀ ਹੈ ਉਹ ਜ਼ਰੂਰ ਜੁੜੀ ਹੁੰਦੀ ਹੈ ਔਰ ਉੱਥੋਂ ਹੀ ਅੱਗੇ ਜਿਹੜੀ ਹੈ ਮਾਰਕਫੈਡ ਜਾਂ ਫਿਰ ਹੋਰ ਕਾਰਪੋਰੇਟਿਵ ਸੁਸਾਇਟੀਆਂ ਦੇ ਵਿੱਚ ਆਉਂਦੀ ਹੈ।
ਅ, ਦੇਖੋ, ਅ, ਜਿਹੜੇ ਸਾਡੇ ਬਹੁਤਾਤ ਕਿਸਾਨ ਨੇ ਜਾਂ ਮਾਰਜਨਲ ਜਾਂ ਸਮਾਲ ਫਾਰਮਰਸ ਹੈਗੇ ਨੇ, ਉਹ ਸਾਰੇ ਸਾਡੇ ਜਿਹੜੇ ਹੈਗੇ ਨੇ ਉਹ ਕੋਆਪਰੇਟਿਵ ਸੁਸਾਇਟੀਜ਼ ਨਾਲ ਜੁੜੇ ਹੋਏ ਹੈਗੇ ਨੇ, ਤੇ ਉੱਥੋਂ ਹੀ ਜਿਹੜੇ ਹੈਗੇ ਨੇ ਉਹ ਅ, ਜਿਹੜੇ ਖਾਦਾਂ ਤੇ ਜਿਹੜੀ ਪੈਸਟੀਸਾਈਡ ਜਿਹੜੇ ਹੈਗੇ ਨੇ ਉਹ ਉੱਥੇ ਸੁਸਾਇਟੀ ਦੇ ਥਰੂ ਹੀ ਲੈਂਦੇ ਨੇ। ਤੇ ਮਾਰਕਫੈਡ ਜਿਹੜਾ ਹੈਗਾ ਇੱਕ ਨੋਡਲ ਅਦਾਰਾ ਹੈਗਾ, ਜਿਹੜਾ ਕਿ ਅ, ਇਹਨਾਂ ਕੰਪਨੀਆਂ ਦੇ ਜਿਹੜਾ ਖਾਦਾਂ ਦੇ ਕੰਪਨੀਆਂ ਦੇ ਟੈਂਡਰ ਕਰਕੇ ਉਹ ਉਹਨਾਂ ਉਹ ਕੰਪਨੀਆਂ ਤੋਂ ਜਿਹੜਾ ਹੈਗਾ ਖਾਦ ਪ੍ਰਾਪਤ ਕਰਕੇ ਅਗਲੇ ਜਿਹੜੇ ਸੁਸਾਇਟੀਆਂ ਤੱਕ ਪਹੁੰਚਾਉਂਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅ, ਸਾਡਾ ਅ, ਇਹੀ ਹੈਗਾ ਵੀ ਕਿਸੇ ਜਿਹੜਾ ਹਰ ਇੱਕ ਕਿਸਾਨ ਨੂੰ ਮਿਆਰੀ ਜਿਹੜੀ ਹੈਗੀ ਆ ਖਾਦ ਜਿਹੜੀ ਮਿਲੇ, ਇਸ ਦੇ ਤਰਜ਼ ਤੇ ਸਾਡੀ ਰੈਗੂਲਰ ਸੈਂਪਲਿੰਗ ਅਸੀਂ ਕਰਦੇ ਰਹਿੰਦੇ ਹੈਗੇ ਆ, ਚਾਹੇ ਉਹ ਪ੍ਰਾਈਵੇਟ ਦੁਕਾਨਾਂ ਦੀ ਹੋਵੇ ਜਾਂ ਸੁਸਾਇਟੀਆਂ ਦੀ ਹੋਵੇ। ਇਸੇ ਤਰਜ਼ ਤੇ ਅਸੀਂ ਇੱਕ ਅਪ੍ਰੈਲ ਤੋਂ ਲੈ ਕੇ ਦ- ਇੱਕ ਹਜ਼ਾਰ ਸਤਾਹਠ ਸੈਂਪਲ ਜਿਹੜੇ ਹੈਗੇ ਨੇ ਉਹ ਇੱਕ ਅਪ੍ਰੈਲ ਤੋਂ ਹੁਣ ਤੱਕ ਲਏ ਨੇ, ਜਿਹਦੇ ਚੋਂ ਬਿਆਲੀ ਸੈਂਪਲ ਜਿਹੜੇ ਹੈ ਉਹ ਫੇਲ ਪਾਏ ਗਏ ਨੇ ਹੁਣ ਤੱਕ।
ਤੇ ਜਿਸ ਤਰੀਕੇ ਨਾਲ ਮਾਰਕਫੈਡ ਦਾ ਆਪਾਂ ਜ਼ਿਕਰ ਕਰੀਏ, ਸੁਣਨ 'ਚ ਇਹ ਵੀ ਆ ਰਿਹਾ ਕਿ ਤੀਹ ਤਰੀਕ ਨੂੰ ਨਿੱਜੀ ਤੌਰ ਦੇ ਉੱਤੇ ਡਾਇਰੈਕਟਰ ਮਾਰਕਫੈਡ ਤੋਂ ਇਸ ਦੇ ਉੱਤੇ ਇੱਕ ਰਿਪੋਰਟ ਵੀ ਜਿਹੜੀ ਹੈ ਉਹ ਤਲਬ ਕੀਤੀ ਗਈ ਹੈ। ਕਿਸ ਤਰੀਕੇ ਨਾਲ ਉਸ ਰਿਪੋਰਟ ਨੂੰ ਲਿਆ ਜਾਏਗਾ ਔਰ ਜੇਕਰ ਮਾਰਕਫੈਡ ਨੇ ਹੀ ਇਹ ਸਾਰੀ ਪਰਚੇਸਿੰਗ ਕੀਤੀ ਸੀਗੀ ਜਾਂ ਕਾਰਪੋਰੇਟਿਵ ਸੁਸਾਇਟੀਆਂ ਤੱਕ ਪਹੁੰਚਾਈ ਹੈ ਇਹ ਖਾਦ, ਮਾਰਕਫੈਡ ਦੇ ਕੀ ਅਦਾਰੇ ਰਹਿਣਗੇ ਉਸ ਦੇ ਵਿੱਚ? ਕੀ ਮਾਰਕਫੈਡ ਦੇ ਉੱਤੇ ਵੀ ਕਾਰਵਾਈ ਹੋ ਸਕਦੀ?
ਅ, ਨਹੀਂ, ਦੇਖੋ, ਕੰਪ ਇਹ ਤਾਂ ਸਾਰਾ ਜਿਹੜਾ ਮਾਮਲਾ ਉਹ ਕੰਪਨੀ ਤੇ ਹੀ ਬੇਸ ਹੈ, ਤੇ ਜੋ ਮਾਲ ਜਿਹੜਾ ਹੈਗਾ ਕੰਪਨੀ ਵੱਲੋਂ ਹੀ ਜਿਹੜਾ ਹੈਗਾ ਉਹ ਅ, ਜਿਹੜਾ ਗੈਰ ਮਿਆਰਾ ਲਿਆਂਦਾ ਗਿਆ, ਕਿਉਂਕਿ ਇਹਦੇ ਵਿੱਚ ਜਿਹੜਾ ਫਾਸਫੋਰਸ ਕੰਟੈਂਟ ਜਿਹੜਾ ਹੈਗਾ ਛਿਆਲੀ ਪਰਸੈਂਟ ਹੋਣਾ ਚਾਹੀਦਾ ਸੀ, ਜਿਹੜਾ ਕਿ ਮੋਸਟਲੀ ਬਾਈ ਤੋਂ ਛੱਬੀ ਪਰਸੈਂਟ ਜਿਹੜਾ ਹੈਗਾ ਉਹ ਦੇਖਿਆ ਗਿਆ ਹੈਗਾ। ਇਸ ਕਰਕੇ ਇਹ ਸਾਰੇ ਜਿਹੜੇ DAP ਦੇ ਸੈਂਪਲ ਗੈਰ ਮਿਆਰੇ ਪਾਏ ਗਏ ਨੇ। ਇਹ ਟੋਟਲੀ ਜਿਹੜੀ ਹੈਗੀ ਆ ਇਹ ਕਿਤੇ ਨਾ ਸਾਰੀ ਜਿਹੜੀ ਕੁਤਾਹੀ ਹੈਗੀ ਆ ਉਹ ਇਹਨਾਂ ਕੰਪਨੀਆਂ ਦੀ ਹੀ ਹੈ।
ਹੂੰ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਫਿਰ Punjab ਸਰਕਾਰ ਜਿਹੜੀ ਹੈ ਇਸ ਚੀਜ਼ ਦਾ ਖਿਆਲ ਰੱਖੇਗੀ ਤਾਂ ਜੋ, ਕਿਉਂਕਿ ਸੈਂਪਲਿੰਗ ਤਾਂ ਤੁਸੀਂ ਕਹਿ ਰਹੇ ਹੋ ਕਿ ਰੈਗੂਲਰ ਸੈਂਪਲਿੰਗ ਵੀ ਕੀਤੀ ਜਾਂਦੀ ਹੈ, ਜਿੱਥੇ ਵੀ ਖਾਦ ਫ- ਅ, ਆਉਂਦੀ ਹੈ ਜਾਂ ਕੋਈ ਵੀ ਫਰਟੀਲਾਈਜ਼ਰ ਜਾਂ ਕੁਝ ਵੀ ਇੱਦਾਂ ਦਾ ਆਉਂਦਾ ਤਾਂ ਉਸ ਦੇ ਉੱਤੇ ਸੈਂਪਲਿੰਗ ਲਗਾਤਾਰ ਜਾਰੀ ਹੈ। ਕੀ ਜਿਹੜੀਆਂ ਕੰਪਨੀਆਂ ਲਗਾਤਾਰ ਅਜਿਹੇ ਅ, ਕ- ਕਦਮ ਚੱਕਦੀਆਂ ਨੇ, ਕਿਉਂਕਿ ਬੀਤੇ ਸਮੇਂ ਦੇ ਵਿੱਚ ਵੀ ਅ, ਸ- ਬ- ਬੀਜਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ।
ਅ, ਜ਼ਰੂਰ ਖਬਰ ਸਾਹਮਣੇ ਆਈ ਸੀ ਕਿ ਨਕਲੀ ਬੀਜ ਜਿਹੜੇ, ਹਾਈਬ੍ਰਿਡ ਬੀਜ ਬੀਜ ਜਿਹੜੇ ਨੇ ਉਹ ਆ ਰਹੇ ਨੇ, ਉਸ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਸੀ ਕਿ ਇਹਨਾਂ ਕੰਪਨੀਆਂ ਤੇ ਹੁਣ ਰੈਗੂਲਰ ਚੈੱਕ ਰੱਖਿਆ ਜਾਏਗਾ, ਉਹਨਾਂ ਨੂੰ ਮਿਆਰ ਦਿੱਤੇ ਜਾਣਗੇ, ਕਿਸ ਤਰੀਕੇ ਉਹਨਾਂ ਨਾਲ ਕਾਰਵਾਈ ਹੋਈ?
ਬਿਲਕੁਲ, ਅਸੀਂ ਜਿਹੜੇ ਹੈਗੇ ਨੇ ਅ, ਮਹਿਕਮਾ ਜਿਹੜਾ ਹੈਗਾ, ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਨੂੰ ਜਿਹੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਗੈਰ ਮਿਆਰੀਆਂ ਚੀਜ਼ਾਂ ਜਿਹੜੀਆਂ ਕਿਸਾਨਾਂ ਨੂੰ ਦਊਗਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਇਸੇ ਤਰਜ਼ ਦੇ ਦੇ, ਅ, ਉੱਤੇ ਅਸੀਂ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਇੱਕ ਅਸੀਂ ਮਾਨਸੇ ਜਿਹੜਾ ਹੈਗਾ ਉੱਥੇ ਅ, ਇੱਕ ਰੇਡ ਕੀਤੀ ਸੀਗੀ ਤੇ ਉੱਥੇ ਹੀ ਐਫ ਆਈ ਆਰ ਕੀਤੀ ਹੈ। ਇਸੇ ਤਰ੍ਹਾਂ ਇੱਕ ਨਿਊ ਕੈਂਪ bathinda, ਉਸ ਮੈਨੂਫੈਕਚਰਿੰਗ ਕੰਪਨੀ ਸੀ ਖਾਦਾਂ ਦੀ, ਉੱਥੇ ਜਿਹੜਾ ਹੈਗਾ ਸਾਡੇ ਜੁਆਇੰਟ ਡਾਇਰੈਕਟਰ ਗੁਰਜੀਤ ਸਿੰਘ ਬਰਾੜ ਨੇ, ਉਹਨਾਂ ਨੇ ਰੇਡ ਕੀਤੀ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕੀਤੀ ਆ। ਤੇ ਕੱਲ ਜਿਹੜਾ ਹੈਗਾ ਅਸੀਂ ਇੱਕ ਪੈਸਟੀਸਾਈਡ ਦਾ ਅ, ਭੁੱਚੋ ਮੰਡੀ ਦੇ ਵਿੱਚ ਟਰੱਕ ਫੜਿਆ ਹੈਗਾ। ਤੇ ਮਹਿਕਮਾ ਜਿਹੜਾ ਹੈਗਾ ਪੂਰਾ ਮੁਸਤੈਦ ਹੈ ਤੇ ਅਸੀਂ ਕਿਸੇ ਵੀ ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦੇਵਾਂਗੇ ਕਿ ਕੋਈ ਵੀ ਗੈਰ ਮਿਆਰੀ ਚੀਜ਼ Punjab ਦੇ ਵਿੱਚ ਐਂਟਰ ਹੋਵੇ ਤੇ ਸਾਡੀਆਂ ਰੈਗੂਲਰ ਚੈਕਿੰਗ ਜਿਹੜੀਆਂ ਹੈਗੀਆਂ ਨੇ ਉਹ ਜਾਰੀ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਚਰਨਾ ਜਸਵੰਤ ਸਿੰਘ ਜੀ, ਜੋ ਕਿ ਡਾਇਰੈਕਟਰ ਐਗਰੀਕਲਚਰ ਨੇ Punjab ਸਰਕਾਰ ਦੇ, ਔਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੇ DAP ਦੇ ਸੈਂਪਲ ਸੀਗੇ ਉਹਨਾਂ ਦਾ ਮਿਆਰ ਜਿਹੜਾ ਉਸ ਅ, ਉਸ ਉਹਨਾਂ ਤਤਪਰ ਨਹੀਂ ਸੀਗਾ, ਜਿਨ੍ਹਾਂ ਦੇ ਕਰਕੇ ਜਿਹੜਾ ਇਹ DAP ਦੇ ਸੈਂਪਲ ਫੇਲ ਹੋਏ ਨੇ। ਲਗਭਗ ਇਕਤਾਲੀ ਸੈਂਪਲ ਜਿਹੜੇ ਨੇ ਅ, ਜ਼ਿਲ੍ਹਿਆਂ ਦੇ ਵਿੱਚੋਂ ਲਿੱਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਪੱਚੀ ਸੈਂਪਲ ਜਿਹੜੇ ਨੇ ਅ, ਉਹ ਫੇਲ ਹੋਏ ਨੇ। ਲਗਭਗ ਸੱਠ ਪ੍ਰਤੀਸ਼ਤ ਦੇ ਕਰੀਬ ਸੈਂਪਲ ਫੇਲ ਹੋਏ ਔਰ ਜਿਹੜੀਆਂ ਦੋ ਕੰਪਨੀਆਂ ਦੇ ਸੈਂਪਲ ਸੀਗੇ ਉਹਨਾਂ ਦੇ ਲਾਇਸੈਂਸਸ ਜਿਹੜੇ ਨੇ ਉਹ Punjab ਸਰਕਾਰ ਵੱਲੋਂ ਜਿਹੜੇ ਨੇ ਰੱਦ ਕਰ ਦਿੱਤੇ ਗਏ ਨੇ। ਹੁਣ ਆਉਂਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਮਦਦ ਜਿਹੜੀ ਹੈ ਇਸ ਚੀਜ਼ ਨਾਲ ਹੋਏਗੀ, ਉਸ ਨੂੰ ਵੀ ਲੈ ਕੇ ਤਤਪਰ ਨੇ ਔਰ ਕਹਿ ਰਹੇ ਨੇ ਕਿ ਲਗਾਤਾਰ ਚੈਕਿੰਗ ਜਿਹੜੀਆਂ ਨੇ ਉਹ ਜਾਰੀ ਰਹਿਣਗੀਆਂ ਤਾਂ ਕਿ ਕਿਸਾਨਾਂ ਤੱਕ ਕੋਈ ਵੀ ਗੈਰ ਮਿਆਰੀ ਚੀਜ਼ ਜਿਹੜੀ ਹੈ ਉਹ ਨਾ ਪਹੁੰਚ ਸਕੇ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਸਾਹਿਲ ਨਰੂਲਾ, living india news, Mohali.